ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸੋ ਜਰਮਨੀ ਦਾ ਫੈਬਰਰੀ ਇਨਟੇਕ ਨੇੜੇ ਹੈ ਔਰ ਫੈਬਰਰੀ ਇਨਟੇਕ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਫਾਈਲ ਜਰਮਨੀ ਚ ਅਪਲਾਈ ਕਰ ਸਕਦੇ ਨੇ ਔਰ ਪ੍ਰੈਜ਼ੈਂਟ Visa Trend Germany ਦਾ ਕੀ ਹੈ, ਉਹ ਵੀ ਵੀਨਾ ਮੈਮ ਸਾਡੇ ਨਾਲ ਸਾਂਝਾ ਕਰਨਗੇ। ਵੀਨਾ ਮੈਮ, ਬਹੁਤ ਸਵਾਗਤ ਹੈ, thank you so much.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਮਸਕਾਰ ਸਾਰਿਆਂ ਨੂੰ।
ਵੀਨਾ ਮੈਮ, ਜਰਮਨੀ ਦਾ ਟ੍ਰੈਂਡ ਕੀ ਚੱਲ ਰਿਹਾ ਹੈ ਔਰ ਫੈਬਰਰੀ ਇਨਟੇਕ 'ਚ ਕਿਸ ਤਰ੍ਹਾਂ ਦੀਆਂ ਫਾਈਲਾਂ ਤੁਸੀਂ ਲਾਉਣੀਆਂ?
ਡੱਲਾ ਸਾਹਿਬ, ਜਰਮਨੀ ਇੱਕ ਇਹੋ ਜਿਹਾ ਕੰਟਰੀ ਆ ਜਿੱਥੇ ਉਹਨਾਂ ਨੇ ਕਿਹਾ ਹਰ ਸਾਲ 4 ਲੱਖ ਬੰਦਾ ਸਾਨੂੰ ਚਾਹੀਦਾ। ਜਦ ਯੂਐਸ ਦਾ H1B visa ਦਾ ਟਰੰਪ ਨੇ ਪ੍ਰੋਬਲਮ ਕੀਤੀ ਤੇ ਜਰਮਨੀ ਦੇ ਪ੍ਰਾਈਮ ਮਿਨਿਸਟਰ ਨੇ ਇਮੀਡੀਏਟ ਕਿਹਾ ਕਿ ਅਸੀਂ ਕਦੇ ਕੋਈ ਪਾਲਿਸੀ ਓਵਰਨਾਈਟ ਚੇਂਜ ਨਹੀਂ ਕਰਾਂਗੇ। ਮੀਨਸ ਕਿੰਨਾ ਓਪਨ ਸੱਦਾ ਦਿੱਤਾ ਹੈ ਕਿ ਸਾਨੂੰ ਬੰਦੇ ਚਾਹੀਦੇ ਹੈ। ਔਰ ਜਿੰਨਾ ਇਹਨਾਂ ਨੇ H1B visa ਨੂੰ ਪ੍ਰੋਬਲਮ ਕੀਤੀ, ਜਰਮਨੀ ਨੇ ਆਪਣੀ ਤਰਫ ਖਿੱਚ ਲਿਆ ਸਾਰਿਆਂ ਨੂੰ, ਕਿਉਂਕਿ ਇਹਨਾਂ ਦਾ ਇੱਕ ਪ੍ਰੋਗਰਾਮ ਹੋਰ ਹੈ, Young Professional Programme, ਜਿਹਦੇ ਵਿੱਚ ਕੋਈ ਵੀ ਗ੍ਰੈਜੂਏਟ ਬੱਚਾ 6 ਮਹੀਨੇ ਵਾਸਤੇ ਜਰਮਨੀ ਜਾ ਸਕਦਾ ਹੈ। ਕੁਝ ਸ਼ਰਤਾਂ ਪੂਰੀ ਕਰਨੀ ਹੁੰਦੀਆਂ, 6 ਬੈਂਡ ਆਈਲਟਸ ਦੇ ਚਾਹੀਦੇ ਆ ਜਾਂ ਕੁਛ ਇੱਦਾਂ ਦੀ। 6 ਮਹੀਨੇ ਵਾਸਤੇ ਜਾ ਕੇ ਉੱਥੇ ਉਹ Job ਸਰਚ ਕਰਕੇ ਆਪਣੀ Job ਨੂੰ Permanent ਕਰਾ ਸਕਦਾ ਹੈ ਔਰ ਵਿਦਇਨ 2 ਇਅਰਸ ਉਹ ਆਪਣੀ PR ਪਾ ਸਕਦਾ। ਉਹਨਾਂ ਦੀ ਵੀ ਕੁਝ ਸ਼ਰਤਾਂ ਹੁੰਦੀਆਂ ਉਸ ਹਿਸਾਬ ਨਾਲ। ਹੁਣ ਆਪਾਂ ਆ ਜਾਂਦੇ ਹਾਂ ਸਟੂਡੈਂਟ ਵੀਜ਼ੇ ਤੇ। ਸਟੂਡੈਂਟ ਵੀਜ਼ਾ ਇਸ ਕਰਕੇ ਸੌਖਾ ਹੈ Young Professional Programme ਤੋਂ, ਕਿਉਂਕਿ ਇਹਦੇ ਵਿੱਚ ਜਿਹੜਾ ਸਟੂਡੈਂਟ ਉਹਨਾਂ ਦੀ ਕੁਆਲੀਫਿਕੇਸ਼ਨ ਲੈ ਰਿਹਾ ਹੈ, ਤੁਸੀਂ ਇੰਗਲਿਸ਼ 'ਚ ਜਾ ਸਕਦੇ ਹੋ। ਇਹ ਮਿੱਥ ਹੈ ਕਿ ਜਰਮਨ 'ਚ ਪੜ੍ਹਨਾ ਪਏਗਾ, ਬਿਲਕੁਲ ਨਹੀਂ ਜੀ। ਜਿਹੜੀ ਸਾਰੀ ਯੂਨੀਵਰਸਿਟੀਆਂ ਮੈਕਸੀਮਮ ਜਿਹੜੀ ਹੈ ਉੱਥੇ ਜਰਮਨ Universities ਵੀ ਹੈ, ਬਟ ਜਿਹੜੀ ਇੰਗਲਿਸ਼ University ਹੈ ਜਿਹੜੀ, ਉਹ ਸਾਰੇ ਬਹੁਤ ਅੱਛਾ ਕਰਾ ਰਹੀ ਹੈ। ਔਰ ਤੁਹਾਨੂੰ ਜੇ ਜਰਮਨ ਸਿੱਖਣੀ ਹੈ, ਕੋਈ ਕੋਈ University ਤੇ ਟੋਟਲ ਫ੍ਰੀ ਆਫ ਕਾਸਟ ਤੁਹਾਨੂੰ ਜਰਮਨ ਲੈਂਗੁਏਜ ਕਰਾ ਰਹੀ ਹੈ। ਕੁਝ 5-600 ਯੂਰੋ ਪੂਰੇ 2 ਸਾਲ, 1.5 ਸਾਲ, ਜਿੰਨਾ ਵੀ ਤੁਸੀਂ ਕੋਰਸ ਕਰ ਰਹੇ ਹੋ, ਉਹ ਲੈ ਕੇ ਤੁਹਾਨੂੰ ਜਰਮਨ ਲੈਂਗੁਏਜ ਕਰਵਾ ਰਹੀ ਹੈ। ਇਹਦੇ ਵਿੱਚ ਮੈਂ ਇੱਕ ਬਹੁਤ ਅੱਛੀ ਨਿਊਜ਼ ਦਊਂਗੀ ਤੁਹਾਨੂੰ ਕਿ ਜਸਟ ਇਹ ਜਨਵਰੀ ਵਾਸਤੇ ਕਾਫੀ ਸਾਰੀ ਯੂਨੀਵਰਸਿਟੀਆਂ ਨੇ ਇੰਨੀ ਜ਼ਬਰਦਸਤ ਸਕਾਲਰਸ਼ਿਪ ਦਿੱਤੀ ਹੈ ਕਿ ਤੁਹਾਨੂੰ 60% ਤੱਕ ਸਕਾਲਰਸ਼ਿਪ ਹੈ। ਤੁਸੀਂ 6-7 ਹਜ਼ਾਰ ਯੂਰੋ ਸਾਲ ਦੇ ਵਿੱਚ ਜਿਹੜਾ ਹੈ ਆਪਣਾ ਕੋਰਸ ਕਰ ਸਕਦੇ ਹੋ, ਉਹ ਚਾਹੇ ਮਾਸਟਰਸ ਹੈ, ਚਾਹੇ ਗ੍ਰੈਜੂਏਸ਼ਨ ਹੈ। ਹੁਣ ਗ੍ਰੈਜੂਏਸ਼ਨ ਦੀ ਗੱਲ ਕਰੀਏ ਤੇ 24-25 ਹਜ਼ਾਰ ਯੂਰੋ ਦੇ ਵਿੱਚ ਤੁਸੀਂ ਪੂਰੀ ਗ੍ਰੈਜੂਏਸ਼ਨ ਕੰਪਲੀਟ ਕਰ ਸਕਦੇ ਹੋ, ਜਿਹੜਾ ਕਿ ਤੁਸੀਂ Australia ਜਾ ਕੇ ਮੇਰੇ ਖਿਆਲ ਇੱਕ ਸਾਲ ਦੀ ਫੀਸ ਪੇ ਕਰ ਰਹੇ ਹੋ। ਇੰਨਾ ਇਹਨਾਂ ਨੇ ਸਕਾਲਰਸ਼ਿਪਸ ਦਿੱਤੀਆਂ, ਕਿਉਂਕਿ ਜਰਮਨੀ ਤੇ ਵੈਸੇ ਵੀ ਫ੍ਰੀ ਐਜੂਕੇਸ਼ਨ ਵਾਸਤੇ ਜਾਣਿਆ ਜਾਂਦਾ ਹੈ। ਹੁਣ ਫ੍ਰੀ ਐਜੂਕੇਸ਼ਨ ਦੇ ਤੇ ਆਪਣੇ ਲਿਮਿਟਸ ਆ ਕਿ ਤੁਹਾਡੇ 85%, 90% ਨੰਬਰ ਹੋਣੇ ਚਾਹੀਦੇ ਹੈ, ਫਿਰ ਤੁਹਾਡੀ B2 level ਤੱਕ ਜਰਮਨ ਕੀਤੀ ਹੋਣੀ ਚਾਹੀਦੀ ਹੈ, 13 ਇਅਰ ਦੀ ਐਜੂਕੇਸ਼ਨ ਹੋਣੀ ਚਾਹੀਦੀ। ਇਹ ਸ਼ਰਤਾਂ ਜਿਹੜੀ ਪੂਰੀ ਕਰਦਾ ਹੈ, ਫਿਰ ਤੁਸੀਂ ਫ੍ਰੀ ਐਜੂਕੇਸ਼ਨ, ਉਹ ਵੀ ਟੋਟਲ ਫ੍ਰੀ ਨਹੀਂ ਹੁੰਦੀ, 1,500-2,000 ਯੂਰੋ ਉਹਨਾਂ ਦੀ ਵੀ ਫੀਸ ਹੁੰਦੀ ਹੈ। ਤੇ 1,500-2,000 ਦੀ ਜਗ੍ਹਾ ਇੱਥੇ 4-4,500 ਯੂਰੋ ਵੀ ਆ ਰਹੀ ਹੈ ਪੇਡ ਯੂਨੀਵਰਸਿਟੀਆਂ ਦੀ ਸਕਾਲਰਸ਼ਿਪ ਦੇ ਬਾਅਦ। ਤੇ ਇਹ ਇੱਕ ਗੋਲਡਨ ਅਪਰਚੂਨਿਟੀ ਹੈ ਹਰ ਸਟੂਡੈਂਟ ਨੂੰ, ਜੇ ਜਨਵਰੀ ਇਨਟੇਕ ਵਾਸਤੇ ਐਡਮਿਸ਼ਨ ਲੈਂਦੇ ਹੈ, ਫੈਬ ਵਾਸਤੇ ਐਡਮਿਸ਼ਨ ਲੈਂਦੇ ਆ, ਤੁਹਾਨੂੰ ਜਿਹੜੀ 60%, 70% ਤੱਕ ਸਕਾਲਰਸ਼ਿਪ ਮਿਲ ਰਹੀ ਹੈ।
And don't leave this golden opportunity. ਤੁਹਾਨੂੰ ਕਰਨਾ ਕੀ ਇਸ ਅਪਰਚੂਨਿਟੀ ਵਾਸਤੇ? 6 ਬੈਂਡ ਆਇਲਟਸ ਦੇ ਹੋਣੇ ਚਾਹੀਦੇ ਆ। ਉੱਥੇ ਪੀਟੀਈ ਐਕਸੈਪਟਡ ਨਹੀਂ ਹੈ, ਕੋਈ ਹੋਰ ਟੈਸਟ ਨਹੀਂ ਐਕਸੈਪਟਡ, ਆਇਲਟਸ ਐਕਸੈਪਟਡ ਹੈ, ਠੀਕ ਹੈ। ਜਦ ਤੱਕ ਤੁਸੀਂ Offer Letter apply ਕਰ ਰਹੇ ਹੋ, ਜਦ ਤੁਸੀਂ ਪੀਟੀਈ ਕੀਤੀ ਹੋਈ ਹੈ, ਆਇਲਟਸ ਅਸੀਂ ਫ੍ਰੀ ਆਫ ਕਾਸਟ ਕਰਾਉਂਦੇ ਹਾਂ। We don't charge anything from you. ਤੁਸੀਂ ਟੋਟਲ ਫ੍ਰੀ ਆਫ ਕਾਸਟ ਸਾਡੇ ਤੋਂ ਆਇਲਟਸ ਕਰ ਸਕਦੇ ਹੋ, ਜਦ ਤੱਕ ਤੁਹਾਡਾ Offer Letter ਆ ਰਿਹਾ, ਤੁਹਾਡੇ ਡਾਕੂਮੈਂਟਸ ਪੂਰੇ ਹੋਣ। ਹੁਣ ਇੱਥੇ ਕੀ ਹੈ, ਡਾਕੂਮੈਂਟਸ ਪੂਰੇ ਹੋਣ 'ਚ ਕੋਈ ਏਡਾ ਵੱਡਾ ਮਸਲਾ ਨਹੀਂ ਹੈ। ਇੱਥੇ ਖਾਲੀ ਇੱਕ ਡਾਕੂਮੈਂਟ ਅਟੈਸਟੇਸ਼ਨ ਹੋਣੀ ਹੈ ਔਰ ਤੁਹਾਡਾ ਜਿਹੜਾ ਬਲੌਕ ਅਕਾਊਂਟ ਖੁੱਲ੍ਹਣਾ। ਕੋਈ ਫੰਡ ਨਹੀਂ ਸ਼ੋਅ ਕਰਨੇ, ਕੋਈ ਇਨਕਮ ਟੈਕਸ ਰਿਟਰਨ ਨਹੀਂ ਸ਼ੋਅ ਕਰਨੀ ਆ ਤੇ ਤੁਸੀਂ ਬਿਲਕੁਲ ਜਿੱਦਾਂ ਕਹਿੰਦੇ ਨਾ, ਪ੍ਰੈਸ਼ਰ ਹੀ ਨਹੀਂ ਕਿਸੇ ਚੀਜ਼ ਦਾ। ਖਾਲੀ ਬਲੌਕ ਅਕਾਊਂਟ ਦੇ ਪੈਸੇ ਦੋ 11,900 ਯੂਰੋ ਔਰ ਤੁਸੀਂ ਆਪਣੀ ਫੀਸ, ਜਾਂ ਤੁਹਾਨੂੰ ਸਕਾਲਰਸ਼ਿਪ ਜਿਵੇਂ ਮੈਂ ਦੱਸਿਆ ਲੱਗ ਜਾਂਦੀ ਹੈ, ਔਰ ਸਕਾਲਰਸ਼ਿਪ ਹਰ ਬੱਚੇ ਨੂੰ ਲਗਵਾਉਣ ਦਾ ਮੇਰੀ ਆਪਣਾ ਪ੍ਰੋਮਿਸ ਹੈ, ਹਰ ਬੱਚੇ ਨੂੰ ਅਸੀਂ ਲਗਵਾਵਾਂਗੇ। ਸਕਾਲਰਸ਼ਿਪ ਲੱਗ ਗਈ ਤੇ ਤੁਹਾਨੂੰ 5 6 4000 ਤੋਂ ਲੈ ਕੇ 6 7000 ਯੂਰੋ ਮੈਕਸਿਮਮ ਫੀਸ ਆ ਰਹੀ ਹੈ। ਮਤਲਬ ਤੁਸੀਂ 18 17 18,000 ਦੇ ਕੇ ਜਿਹੜਾ ਕੋਈ ਡਾਕੂਮੈਂਟ ਨਹੀਂ ਸ਼ੋਅ ਕਰਨਾ, ਕੋਈ ਕੁਝ ਨਹੀਂ ਕਰਨਾ, ਤੁਸੀਂ ਵੀਜ਼ਾ ਵਾਸਤੇ ਰੈਡੀ ਹੋ, ਕਿਉਂਕਿ ਤੁਹਾਡੇ ਕੋਲ ਬਸ ਪਰਸੈਂਟੇਜ 60%, ਆਇਲਟਸ 6 ਬੈਂਡ ਹੋਣਾ ਚਾਹੀਦਾ। ਮਾਸਟਰਸ ਵਾਸਤੇ ਜਾ ਰਹੇ ਹੋ, 6.5 ਹੋਣਾ ਚਾਹੀਦਾ, ਪਰਸੈਂਟੇਜ 60% ਹੀ। ਮਾਸਟਰਸ ਦੀ 55 ਵੀ ਐਕਸੈਪਟ ਕਰ ਲੈਂਦੇ ਆ। ਇਹ ਡਿਪੈਂਡ ਕਰਦਾ ਹੈ University ਟੂ University. ਹੁਣ ਕੋਰਸਿਸ ਕਿਹੜੇ ਲੈਣੇ ਚਾਹੀਦੇ? ਇਸ Time IT ਦਾ ਜ਼ਮਾਨਾ, IT ਦੇ ਵਿੱਚ ਇਹਨਾਂ ਦੇ ਕੋਲ ਹਜ਼ਾਰ ਕਿਸਮ ਦੇ ਕੋਰਸਿਸ ਹੈ, ਕੋਰਸਿਸ ਲਓ ਤੁਸੀਂ। ਸਪਲਾਈ ਚੇਨ ਮੈਨੇਜਮੈਂਟ ਲਓ। ਉਹ ਉਹਨਾਂ ਦੀ ਕੀ ਰਿਸਰਚ ਹੈ, ਅਗਲੇ 10 ਸਾਲ ਤੱਕ ਉਹਨਾਂ ਨੂੰ ਸਪਲਾਈ ਚੇਨ ਮੈਨੇਜਮੈਂਟ ਵਾਲੇ ਬੰਦੇ ਚਾਹੀਦੇ ਹੈ। ਜਾਂ ਕੋਰਸਿਸ ਸ਼ੁਰੂ ਕਰਦੇ ਆ, ਉਹ ਸਾਲ, 2 ਸਾਲ, 4 5 ਸਾਲ ਵਾਸਤੇ ਨਹੀਂ ਕਰਦੇ, ਅਗਲੇ 10 15 ਸਾਲ ਜਿਹੜੀ ਮਾਰਕੀਟ ਵਿੱਚ ਡਿਮਾਂਡ ਰਹਿੰਦੀ ਹੈ, ਉਹ ਕੋਰਸਿਸ ਤੁਹਾਡੇ ਕਰਾਏ ਜਾਂਦੇ ਆ। ਤੇ ਤੁਸੀਂ ਸੋਚੋ, ਪੈਸਾ ਵੀ ਘੱਟ ਲਗਾ ਰਹੇ ਹੋ। Post Study, ਅੱਛਾ, ਤੁਹਾਨੂੰ ਜਿਹੜਾ ਕੰਮ ਕਰਨਾ ਹੈ ਪੜ੍ਹਨ ਦੇ ਦੌਰਾਨ, ਉਹ ਵੀ ਤੁਹਾਨੂੰ 25 ਘੰਟੇ ਮਿਲ ਰਹੇ ਆ ਕੰਮ ਕਰਨ ਦੇ, ਔਰ ਤੁਹਾਨੂੰ Post Study Work Permit ਵੀ 1.5 ਸਾਲ ਦਾ ਮਿਲ ਰਿਹਾ। ਉਹਦੇ ਵਿੱਚ ਵੀ ਇੱਕ ਪਲੱਸ ਕੀ ਹੈ ਕਿ ਤੁਸੀਂ ਜਿਹੜਾ ਜਦ ਕੰਮ ਕਰ ਰਹੇ ਹੋ Post Study Work Permit ਦੇ ਦੌਰਾਨ, ਆਨ ਐਨ ਐਵਰੇਜ ਹਰ ਬੱਚੇ ਨੂੰ ਜਿਹੜਾ ਸੈਲਰੀ ਪੈਕੇਜ ਹੈ, ਉਹ 55 ਟੂ 60,000 ਯੂਰੋ ਦਾ ਮਿਲਦਾ ਹੈ। ਪਰ ਜੇ ਤੁਹਾਡੀ 43,000 ਯੂਰੋ ਵੀ ਤੁਹਾਡੀ ਸੈਲਰੀ ਹੈ, ਤੁਸੀਂ ਬਲੂ ਕਾਰਡ ਦੇ ਹੱਕਦਾਰ ਹੋ। ਬਲੂ ਕਾਰਡ ਦਾ ਮਤਲਬ ਕੀ ਹੈ? ਤੁਹਾਡਾ ਇੱਕ ਕਿਸਮ ਤੋਂ PR ਹੋ ਗਈ, ਠੀਕ ਹੈ। ਹੁਣ ਤੁਸੀਂ ਬਲੂ ਕਾਰਡ ਲੈ ਲਿਆ, ਤੁਸੀਂ Job ਕਰ ਰਹੇ ਹੋ, ਸਿਟੀਜ਼ਨਸ਼ਿਪ ਉਹਦੇ ਬਾਅਦ ਪਾ ਸਕਦੇ ਹੋ, ਨੈਕਸਟ ਸਟੈਪ ਉਹਦਾ ਹੈ। ਬੱਚਿਆਂ ਦੀ ਫ੍ਰੀ ਐਜੂਕੇਸ਼ਨ ਹੈ, ਟੋਟਲ ਫ੍ਰੀ ਐਜੂਕੇਸ਼ਨ ਹੈ। ਜਦ ਤੁਹਾਡੀ ਮੈਰਿਜ ਹੋ ਜਾਂਦੀ ਹੈ, ਬਲੂ ਕਾਰਡ ਤੁਹਾਡੇ ਹੱਥ 'ਚ ਆ ਗਿਆ, ਤੁਸੀਂ ਟੋਟਲ ਫ੍ਰੀ ਐਜੂਕੇਸ਼ਨ ਬੱਚਿਆਂ ਦੀ ਹੈ। ਮਤਲਬ Germany land of opportunities, land of happiness ਇਸ Time, ਔਰ ਕੋਈ ਬੱਚਾ ਬੇਰੋਜ਼ਗਾਰ ਨਹੀਂ ਰਹਿਣਾ ਚਾਹੁੰਦਾ ਤੇ ਉਹ ਜਰਮਨੀ ਜ਼ਰੂਰ ਜਾਏ। ਕੋਈ ਬੱਚਾ ਆਪਣੇ ਬੰਦਿਆਂ 'ਚ ਰਹਿਣਾ ਚਾਹੁੰਦਾ, ਇੰਡੀਆ ਤੋਂ ਨੇੜੇ 8 ਘੰਟੇ ਦੀ ਫਲਾਈਟ ਹੈ, ਉਹ ਜ਼ਰੂਰ ਜਰਮਨੀ ਜਾਏ। ਉਹ ਇੱਧਰ ਉੱਧਰ ਧੱਕੇ ਖਾਣ ਦੀ ਲੋੜ ਨਹੀਂ ਹੈ।
ਜੀ ਚਲੋ, thank you so much. ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਵੀਨਾ ਮੈਮ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਸਾਰੇ ਵਿਦਿਆਰਥੀ ਜ਼ਰੂਰ ਸੰਪਰਕ ਕਰਨ। Thank you.
Thank you, sir.